ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਜ਼ਿਲ੍ਹਾ ਫਰੀਦਕੋਟ ਦੇ ਸਾਰੇ ਹੀ ਉਹਨਾਂ ਕਿਰਤੀ ਮਜ਼ਦੂਰ ਬੇਜ਼ਮੀਨੇ ਲੋਕਾਂ ਨੂੰ, ਦੋਸਤਾਂ ਮਿੱਤਰਾਂ ਨੂੰ ਅਪੀਲ ਕਰਦਾ ਕਿ ਮਹਾਰਾਜਾ ਫਰੀਦਕੋਟ ਦੀ ਜੋ 7000 ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਜਿਸ ਦਾ ਟਰਸਟ ਵੀ ਭੰਗ ਹੋ ਚੁੱਕਿਆ ਔਰ ਅਸੀਂ ਪੰਜਾਬ ਦੇ ਵਾਸੀ ਉਹਦੇ ਹੱਕਦਾਰ ਹਾਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਿਛਲੇ ਹਫਤੇ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਸ ਵਿੱਚ ਕਾਫੀ ਸਾਡੇ ਬੇਜ਼ਮੀਨੇ ਕਿਰਤੀ ਲੋਕ ਇਕੱਠੇ ਹੋਏ ਸੀ। ਮੈਂ ਹੋਰਨਾਂ ਸਾਥੀਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ 23 ਮਾਰਚ 2025 ਦਿਨ ਐਤਵਾਰ ਨੂੰ ਨਗਰ ਕੌਂਸਲ ਕੋਟਕਪੂਰਾ ਦੇ ਸਾਹਮਣੇ ਜੋ ਪਾਰਕ ਹੈ, ਸਿਵਲ ਹਸਪਤਾਲ ਦੇ ਸਾਹਮਣੇ ਪਾਰਕ ਹੈ, ਉੱਥੇ ਸਹੀ 10 ਵਜੇ ਇਸ ਮੀਟਿੰਗ ਵਿੱਚ ਪਹੁੰਚੋ, ਤਾਂ ਜੋ ਤੁਹਾਨੂੰ ਇਹ ਜਿਹੜੀ ਬੇਚਰਾਗ ਜ਼ਮੀਨ ਹੈ, ਉੱਥੇ ਇਸ ਜ਼ਮੀਨ ਦੇ ਵਿੱਚ ਘੱਟੋ ਘੱਟ ਘਰ ਪਾਉਣ ਲਈ, ਤੁਹਾਡੇ ਰਹਿਣ ਲਈ, ਤੁਹਾਡੇ ਵਸੇਬੇ ਵਾਸਤੇ ਜ਼ਮੀਨ ਤੁਹਾਨੂੰ ਜਿਹੜੀ ਹੈ ਐਕਵਾਇਰ ਕੀਤੀ ਜਾਵੇ। ਸੋ ਦੁਬਾਰਾ ਫਿਰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਇਸ ਮੀਟਿੰਗ ਵਿੱਚ ਪਹੁੰਚੋ, ਕਿਉਂਕਿ ਸਾਡੇ ਬੇਜ਼ਮੀਨੇ ਲੋਕਾਂ ਕੋਲੇ ਜਿਹੜਾ ਮਰਲੇ ਮਰਲੇ, ਡੇਢ ਡੇਢ ਮਰਲੇ ਵਿੱਚ ਜਗ੍ਹਾ ਹੈ, ਉਹ ਬਹੁਤ ਥੋੜ੍ਹੀ ਹੈ। ਪਰਿਵਾਰ ਕਈ ਕਈ ਇੰਨੇ ਥਾਂ ਦੇ ਵਿੱਚ ਰਹਿ ਰਹੇ ਹੈ। ਸੋ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਗਿਣਤੀ ਵਿੱਚ ਪਹੁੰਚੋ।